ਬਹੁਤ ਗਰੀਬ ਗੁਰਬਾਲ ਤਾਂ ਨਹੀਂ ਲੋੜ ਹੋਣਾ ਤੀ ਤੈਨੂੰ ਆਦਾ ਚਾਹੀਦਾ ਵਾ ਤੁਹਾਨੂੰ ਉਹਦੀ ਲਿਸ਼ਟੀ ਨਾਲ ਹੀ ਦੱਸ ਕੱਲ 12 ਵਜੇ ਆਵਾਂਗੇ ਸਾਰੇ ਕੋਈ ਨਹੀਂ ਦੇਣਾ ਮੇਰੇ ਮਾ ਪ੍ਰਸ਼ਾਸਨ ਨੂੰ 5 ਲੱਖ ਬੰਦੇ 10 ਲੱਖ ਦਾ ਚੈੱਕ ਦਿੰਦੇ ਵੀ ਨਾਂ ਲਾਓ ਯਾਰ ਸਿੱਧੇ ਲੋਕਾਂ ਦੇ ਲਾ ਦੇ ਉਹਨੂੰ ਪ੍ਰਸ਼ਾਸਨ ਨੂੰ ਦੋਹੋਗੇ ਉਹ ਜਦੋਂ ਉਹਨਾਂ ਦਾ ਤੱਕ ਰਲੀਫ ਹੋਣੀ ਉਹ ਤੇ ਪੈਸੇ ਖਾ ਕੇ ਆਉਣੀ ਆ ਕੀ ਕਾਰਗਰਤੀ ਉੱਪਰ ਆ ਕੇ ਆਉਣੀ ਵਾਹ ਫਾੜਲੇ ਹੋ ਸਰਪੰਚ ਕੋ ਲਖਾਓ ਪੁਣਾਲੇ ਕੋ ਲਖਾਓ ਤੇ ਉਹਨੇ ਚੰਗਾ ਸਿੱਧੇ ਦੇਖ ਲੋ ਯਾਰ ਅੰਨੇ ਹੋ ਤੁਹਾਨੂੰ ਨੇ ਘੰਡੇ ਵਿਗੜਾ-ਕੜਾ ਲੋੜਾ ਵਾਹ ਹੁਣ ਇਹ ਕੈਰੇਟਰ ਆ ਗਿਆ ਬੜਾ ਗਾਲੇ ਇੱਧਰ ਪੈ ਗਿਆ ਨਾ ਕਿੱਲੇ ਹੋਵੇ ਜੇ ਆਪੀ ਤਾਂ ਇਹ ਇਹਨੂੰ ਸਿੱਧੀ ਕਰਕੇ ਰੱਖੋ ਤੇ ਆ ਜੜੀ ਡਿੱਗਣੀ ਹੈ ਜੀ ਕੱਲ ਪਿੰਡ ਆਉਂਦੇ ਵੀ ਤੁਹਾਡੇ ਵਿਚਾਰਾ ਬਿਲਕੁਲ ਨਹੀਂ ਆਇਆ ਨਹੀਂ ਜੀ ਨਾ ਵਿਚਾਰਾ ਦਿਖਾਈ ਨਹੀਂ ਦੇ ਇਹ ਟੂਰੀ ਟੂਰੀ ਜਿਹੜੀ ਹੈਗੀ ਉਹ ਸਾਡੀ ਸਾਰੀ ਸਾਰੀ ਰੁੜ ਗਈ ਹੈ। ਚਾਰ ਕੱਲ ਤੁਹਾਨੂੰ ਦਵਾਂਗੇ। ਠੀਕ ਹੈ ਜੀ। ਉਹ ਭਾਉਜੀ ਜ਼ਿੰਮੇਵਾਰੀ ਨਾਲ ਲਿਸਟ ਬਣਾ ਦਿਓ। ਅੱਛਾ ਜੀ। ਚਾਰ ਹੀ ਲੈ ਮੰਨ। ਦੋ ਸਾਨੂੰ ਲੋਡ ਬੰਦਾ ਦੀ ਲਿਸਟ ਬਣਾਓ ਭਾਈ ਜਿੰਨਾਂ ਵਿਚਾਰਾ ਪਹੁੰਚਿਆ ਲਓ। ਅੱਛਾ ਜੀ ਕਿਸੇ ਨੂੰ ਆਟਾ ਚਾਹੀਦਾ ਜਾਂ ਤਰਪਾਲ ਚਾਹੀਦੀ ਤੇ ਉਹ ਦੇ ਦਾਂਗੇ। ਠੀਕ। ਤੇ ਲੋਡ ਬੰਦਾ ਲਖਾਇਓ ਜ਼ਿੰਮੇਵਾਰੀ ਨਾਲ। ਨਹੀਂ ਲੋਡ ਵਿੱਚ ਕੋ ਲੋਡ ਬੰਦਾ ਦੀ ਲਿਸਟ ਬਣਾ ਲਓ। ਜਿੰਨੂੰ ਚਾਰ ਚਾਹੀਦਾ ਵਾ, ਜੇ ਕਿਸੇ ਨੂੰ ਆਟਾ ਚਾਹੀਦਾ ਵਾ ਤੇ ਬਣਾਓ ਲੋਡ ਬੰਦਾ ਦੀ। ਦੋਸਤੋ ਇਸ ਟਾਈਮ ਅਸੀਂ ਬੈਠੇ ਆਂ ਅਗਰਦੋਮਾਲ ਸ ਔਰ ਪਿਛਲੇ ਪਾਸੇ 2-3 ਕਿਲੋਮੀਟਰ ਪਿੱਛੇ ਨਾਨਕਪੁਰਾ ਚ ਅਜ ਨਵਾਂ ਦੇਣਾ ਜਿੱਥੇ ਕੈਂਪ ਚੱਲ ਰਿਹਾ ਜਿੱਥੇ ਲੰਗਰ ਜਿਹੜਾ ਗੁਰੂ ਦਾ ਪੱਕ ਰਿਹਾ ਔਰ ਅਸੀਂ ਪਹਿਲਾਂ ਉੱਥੇ ਜਿਹੜਾ ਜਿਹੜਾ ਬੰਦਾ ਸਾਨੂੰ ਆ ਕੇ ਜੋ-ਜੋ ਲਿਖਾਉਂਦਾ ਸੀਗਾ ਉਹਨੂੰ ਉੱਥੇ ਉਹਦੀ ਆਸ ਦੇ ਮੁਤਾਬਕ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਜੋ-ਜੋ ਵੀ ਕਿਸੇ ਨੇ ਲਖਾਇਆ ਅਸੀਂ ਅਗਲੇ ਦਿਨ ਲੈ ਕੇ ਆਉਂਦੇ ਸੀਗੇ ਕਈ ਬੰਦੇ ਦੋ ਵਾਰੀ ਲੈ ਕੇ ਚਾਰ ਵਾਰੀ ਲੈ ਕੇ ਮੈਂ ਉਹ ਗੁਰੂ ਦਾ ਦਿੱਤਾ ਵਾ ਤੇ ਗਾੜੀ ਅਸੀਂ ਲੋਕਾਂ 'ਚ ਵੰਡਣ ਵਾਲੇ ਜਾਂ ਮੈਂ ਇਹਨਾਂ ਚੀਜ਼ਾਂ ਨੂੰ ਕਦੀ ਬੁਰਾ ਨਹੀਂ ਮਨਾਇਆ ਪਰ ਜਦੋਂ ਜਦੋਂ ਰਾਹ ਥੋੜੇ ਸੌਖੇ ਹੋਣੇ ਸ਼ੁਰੂ ਹੋਏ ਆ ਪਾਣੀ ਲੱਥਣਾ ਸ਼ੁਰੂ ਹੋ ਗਿਆ ਵਾ ਹੁਣ ਅਸੀਂ ਇੱਕ ਜਿਹੜਾ ਨਵਾਂ ਤਰੀਕਾ ਬਦਲ ਲਿਆ ਵੀ ਇਸ ਤਰੀਕੇ ਨਾਲੇ ਤੇ ਲੋਡਵੰਦ ਤੱਕ ਜਿਹੜੀ ਚੀਜ਼ ਪਹੁੰਚੇ ਹੁਣ ਅਸੀਂ ਪਿੰਡ ਪਿੰਡ ਜਾ ਕੇ ਕਿ ਦਿਨ ਦੇ ਵਿੱਚ ਦੋ ਤਿੰਨ ਪਿੰਡ ਕੱਢ ਲੈ ਜਾਣ ਉਥੋਂ ਪਤਾ ਕਰ ਲਿਆ ਜਾਵੇ ਵੀ ਪਿੰਡ ਦੇ ਵਿੱਚ ਚਾਹੀਦਾ ਕੀ ਆ ਉਹਦੇ ਵਿੱਚ ਕੀ ਚਾਹੀਦਾ ਤੁਹਾਨੂੰ ਆਚਾਰ ਫੀਡ ਚੌਕਰ ਸੁੱਕਾ ਦੁੱਧ ਤਰਪਾਲਾਂ ਆਟਾ ਚੱਪਲਾ ਕੱਪੜੇ ਡੀਜ਼ਲ ਜੋ ਜੋ ਵੀ ਚਾਹੀਦਾ ਵਾ ਉਥੋਂ ਪਿੰਡ ਦੇ ਕੋ ਦੋ ਚਾਰ ਸੱਜਣ ਲੈ ਕੇ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਅੱਜ ਭਾਉ ਸਾਰ ਮੰਗਲ ਸੋਣੀ ਸਾਨੂੰ ਇੱਥੇ ਆ ਪਸ਼ੂ ਲੈ ਕੇ ਇੱਥੇ ਸੜਕ ਤੇ ਹੀ ਬੈਠੇ ਨੇ 27 ਤਰੀਕ ਦੇ ਇਹਨਾਂ ਨੂੰ ਆ ਕੇ ਅਸੀਂ ਬੇਨਤੀ ਕੀਤੀ ਸੀਗੀ ਵੀ ਸਾਡਾ ਥੋੜਾ ਜਿਹਾ ਸਾਥ ਦੇ ਦਿਓ ਪਿੰਡ ਦੇ ਵਿੱਚ ਡੰਗਰ ਕਿਤੇ ਕੋਲ ਜਿੰਨੇ ਆ ਕਿਸੇ ਨੂੰ ਚੀਜ਼ ਕਿੰਨੀ-ਕਿੰਨੀ ਚਾਹੀਦੀ ਆ ਔਰ ਉਹ ਸਾਨੂੰ ਨੋਟ ਕਰਾ ਦਿੱਤਾ ਜਾਵੇ ਤੇ ਤਿੰਨਾ ਪਿੰਡਾਂ ਦੇ ਵਿੱਚ ਜਿੰਨਾ-ਜਿੰਨਾ ਵੀ ਸਾਡੇ ਕੋਲ ਲੋਟ ਹੋਇਆ ਸੀਗਾ ਜਿੰਨਾ-ਜਿੰਨਾ ਵੀ ਇਹਨਾਂ ਕੋਲ ਬੰਦਿਆਂ ਨੇ ਅਪਰੋਚ ਕੀਤੀ ਜਾਂ ਇੱਥੇ ਆ ਗਏ ਸੀਗੇ ਉਹ ਸਮਾਨ ਅਸੀਂ ਅਚਾਰ ਅੱਜ ਪਸ਼ੂਆਂ ਦਾ ਚਾਹੀਦਾ ਸੀਗਾ ਤੇ ਲੈ ਕੇ ਆਏ ਆ ਇਹਦੇ ਵਿੱਚ ਅੱਜ ਗ ਉਮਾਲ ਗਾਲਬ ਸੂਫੀਆਂ ਤੇ ਜੇ ਇਹਨਾਂ ਚ ਕੋ ਰਹਿ ਵੀ ਗਏ ਹੋਣਗੇ ਤੇ ਸੀ ਇਹਨਾਂ ਨੂੰ ਦੱਸਤਾ ਵੀ ਸਵੇਰੇ ਲਿਖ ਲੈਣਗੇ ਤੇ ਆਪਾਂ ਸਵੇਰੇ ਫਿਰ ਲੱਦ ਕੇ ਇੱਥੇ ਲੈ ਆਵਾਂਗੇ ਤੇ ਕੱਲ ਜਿਹੜਾ ਅਸੀਂ ਤਿੰਨ ਪਿੰਡੇ ਇਹਨਾਂ ਨੂੰ ਨਾਲ ਲੈ ਕੇ ਡੱਡੀਆਂ ਵਾਂ ਤੇ ਗਾਲਬ ਦੋ ਆ ਜੀ ਹਾਂਜੀ ਉਹਨਾਂ ਪਿੰਡਾਂ ਦੇ ਵਿੱਚ ਸਵੇਰੇ 11 ਵਜੇ ਅਸੀਂ ਪਹੁੰਚ ਜਾਵਾਂਗੇ ਔਰ ਉੱਥੋਂ ਲਿਸਟ ਬਣਾ ਲਈ ਜਾਊਗੀ ਤੇ ਜੋ ਜੋ ਵੀ ਲਿਖਾਉਣਗੇ ਉਹਦੇ ਵਿੱਚ ਮੈਂ ਅੱਗੇ ਹੀ ਦੱਸ ਦਿੰਦਾ ਵੀ ਚਾਰ ਫੀਡ ਚੌਕਰ ਸੁੱਕਾ ਦੁੱਧ ਤਰਪਾਲਾ ਆਟਾ ਚਪਲਾਂ ਕੱਪੜੇ ਡੀਜ਼ਲ ਜੋ ਚਾਹੀਦਾ ਉਹ 4 ਵਜੇ ਤੱਕ ਉਹ ਪੁੱਜਦਾ ਕਰ ਦਿੱਤਾ ਜਾਊਗਾ ਪਰ ਮੇਰੀ ਬੇਨਤੀ ਹੈ ਕਿ ਲੋੜਵੰਦ ਬੰਦੇ ਹੀ ਉੱਥੇ ਲਿਖਾਉਣ ਤਾਂ ਜੋ ਕਿਸੇ ਦਾ ਹੱਕ ਨਾ ਮਰੇ ਔਰ ਆ ਤੁਸੀਂ ਵੇਖ ਹੀ ਸਕਦੇ ਹੋ ਵੀ ਆ ਪਸ਼ੂ ਇੱਥੇ ਬਾਹਰ ਬੈਠੇ ਮੈਂ ਅੱਜ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਭਾਪੂ ਜੀ ਹੋਰ ਕੀ ਚਾਹੀਦਾ ਤੇ ਮੈਂ ਨਾ ਵੀ ਮੈਂ ਅੱਜ ਪਹਿਲਾ ਦਿਨੇ ਆ ਨੌਵੇਂ ਦਿਨ ਦੇ ਵਿੱਚ ਜਿੱਦਣ ਸਾਨੂੰ ਲੋਕਾਂ ਨੇ ਇਹ ਕਿਹਾ ਵੀ ਭਾਈ ਸਾਰਾ ਕੁਝ ਹੀ ਦਿੱਤਾ ਹੈਗਾ ਭਾਵੇਂ ਸੱਡ ਕੋ ਵੰਡਾ ਲਓ ਪਰ ਪਸ਼ੂਆਂ ਦਾ ਜਿਹੜਾ ਚਾਰਾ ਨਹੀਂ ਹੈਗਾ ਉਹਦੇ ਤੋਂ ਬੜੀ ਦਿੱਕਤ ਆਉਣ ਢੀ ਆ ਪਾਣੀ ਬੜਾ ਆਇਆ ਸੀਗਾ ਤੇ ਸਾਰਾ ਹੀ ਉਹ ਰਹਿ ਗਿਆ ਵਾ ਸਿਰਫ ਤੇ ਸਿਰਫ ਪਸ਼ੂਆਂ ਦੇ ਚਾਰੇ ਲਈ ਜਿਹੜੀ ਅਪਰੋਚ ਕੀਤੀ ਗਈ ਆ ਔਰ ਉਹ ਚਾਰਾ ਜਿਸ ਆਪ ਹੀ ਨਾਲ ਸਾਰੇ ਬੰਦੇ ਲੈ ਕੇ ਗਏ ਸੀ ਤੇ ਲੱਦ ਕੇ ਲਿਆਂਦਾ ਵਾ ਉਹ ਲੱਦੜਾ ਵੀ ਬੜਾ ਔਖਾ ਵਾ ਵੀ ਬੜੇ ਵੱਡੇ ਆ ਔਰ ਅਸੀਂ ਫਿਰ ਵੀ ਇਹਨਾਂ ਨੂੰ ਕਿਹਾ ਵੀ ਭਾਉ ਜੀ ਤੁਹਾਨੂੰ ਨਹੀਂ ਚਾਹੀਦਾ ਕਿਸੇ ਵੇਲੇ ਕੋ ਪਤਾ ਲੱਗਦਾ ਵੀ ਕੋਈ ਵੰਡਣ ਨਹੀਂ ਢਿਆਵਾ ਜਾਂ ਉਥੋਂ ਮਿਲਦਾ ਵਾ ਕੋਈ ਤੋਂ ਲੋਡ ਪੂਰੀ ਹੋ ਸਕਦੀ ਆ ਤੇ ਤੁਸੀਂ ਕਮ ਸੇ ਕਮ ਇੱਥੇ ਆਟਾ ਵੀ ਲਿਖ ਲੋ ਜਾਂ ਰਖਾ ਲੋ ਜਾਂ ਸਾਨੂੰ ਦੱਸ ਦਿਓ ਹੋਰ ਕੀ ਕੀ ਚਾਹੀਦਾ ਵਾ ਅਸੀਂ ਨਾਲ ਹੀ ਉਹਨੂੰ ਪੁੱਛਦਾ ਕਰ ਦਵਾਂਗੇ ਔਰ ਇੱਥੇ ਮੈਨੂੰ ਵੇਖਣ ਚ ਆਇਆ ਵੀ ਕਈ ਬੰਦਿਆਂ ਦੇ ਮਤਲਬ ਬੱਚੇ ਵੀ ਬਾਹਰ ਨੇ ਉਹਨਾਂ ਸਾਨੂੰ ਸਾਫ਼ ਕਿਹਾ ਵੀ ਭਾਰੀ ਸਾਡੇ ਕੋ ਮਤ ਭਾਵੇਂ ਕਰਾ ਲੋ ਸਿਰਫ ਪਸ਼ੂ ਆਸਤੇ ਹੀ ਦਿੱਕਤ ਆਈ ਆ ਹੋਰ ਕਿਸੇ ਚੀਜ਼ ਦੀ ਦਿੱਕਤ ਨਹੀਂ ਮੇਰੇ ਕਹਿਣ ਦਾ ਭਾਵ ਆ ਵੀ ਸਹਿੰਦੇ ਪੁੱਛਦੇ ਲੋਕ ਅਸੀਂ ਡੀਜ਼ਲ ਤੱਕ ਪੁੱਛਿਆ ਤੇ ਉਹ ਵੀ ਉਹਨਾਂ ਕਹਿ ਦਿੰਦਾ ਵੀ ਨਹੀਂ ਇੰਨਾ ਕਿ ਚਾਹੀਦਾ ਵਾ ਬਾਕੀ ਬੱਸ ਕਰ ਦਿਓ ਵੀ ਜਿੰਨਾ ਕਿ ਲੋਡ ਇੱਥੇ ਹੈ ਹੀ ਨਹੀਂ ਪੰਪ ਚੱਲਣ ਹੀ ਨਹੀਂ ਸੀ ਰਹਿ ਸੋ ਮੈਂ ਸਾਰਿਆਂ ਨੂੰ ਕਹਿਣਾ ਵੀ ਇਹੋ ਜਿਹੀ ਸਿੱਖਿਆ ਲੈਣੀ ਚਾਹੀਦੀ ਆ ਵੀ ਚੀਜ਼ ਜਿਹੜੀ ਉਹ ਲੋਡ ਵੰਦ ਤੱਕ ਹੀ ਪਹੁੰਚੇ ਔਰ ਇਹ ਪਿੰਡ ਪਿੰਡ ਅਸੀਂ ਅਪਰੋਚ ਇਸ ਕਰਕੇ ਕੀਤੀ ਆ ਵੀ ਕਈ ਲੋਕ ਜਿੱਦਾਂ ਸੜਕ ਤੇ ਆਪਾਂ ਵੇਖਦੇ ਆ ਵੀ ਲੈਣਾ ਹੀ ਲਾ ਕੇ ਬੈਠੇ ਆ ਵੀ ਜਿਹੜੀ ਟਰਾਲੀ ਆਉਂਦੀ ਰੋਕੀ ਜਾਓ ਕਈ ਲੋਕ ਲੈਣਾ ਚ ਲੱਗਣਾ ਹੀ ਪਸੰਦ ਨਹੀਂ ਕਰਦੇ ਕਈਆਂ ਨੂੰ ਸ਼ਰਮ ਮਹਿਸੂਸ ਹੁੰਦੀ ਆ ਅਸੀਂ ਉਹਨਾਂ ਦੇ ਘਰ ਘਰ ਜਾ ਕੇ ਅਪਰੋਚ ਕਰ ਰਹੇ ਆ ਵੀ ਤੁਹਾਡੇ ਘਰ ਹੀ ਚ ਜੀ ਦਿੱਕਤ ਨਹੀਂ ਗਈ ਮਤਲਬ ਇਹੋ ਜਿਹੇ ਹਾਲਾਤ ਤੁਹਾਡੇ ਸਾਹਮਣੇ ਨੇ ਵੀ ਸੜਕਾਂ ਦੇ ਉੱਤੇ ਲੋਕਾਂ ਡੰਗਰ ਜਿਹੜੇ ਆਪਣੇ ਬਿਠਾਏ ਨੇ ਲੋਕਾਂ ਦੇ ਕੱਪੜੇ ਸਿੱਲੇ ਹੋ ਗਏ ਨੇ ਕੱਪੜੇ ਅਸੀਂ ਤਾਂ ਪੁੱਛਦੇ ਹਾਂ ਔਰ ਦੂਜੀ ਚੀਜ਼ ਬਾਉ ਮੰਗਲ ਸਿੰਘ ਜੀ ਮੈਂ ਤੁਹਾਨੂੰ ਇਹ ਦੱਸ ਦਵਾ ਅਸੀਂ ਪੁਰਾਣੇ ਕੱਪੜੇ ਨਹੀਂ ਜੇ ਦਿੰਦੇ ਕਿਸੇ ਨੂੰ ਅਸੀਂ ਲੋਕਾਂ ਨੂੰ ਇਹ ਅਪੀਲ ਨਹੀਂ ਕੀਤੀ ਵੀ ਵਧੇ ਲੱਥੇ ਦੇ ਦਿਓ ਤੇ ਲੋਕਾਂ ਨੂੰ ਵੰਦਿਆਂਗੇ ਜੇ ਸਾਡੇ ਕੋਲ ਕੱਪੜੇ ਵੀ ਆਉਣਗੇ ਤੋਂ ਨਵੇਂ ਆਉਂਦੇ ਆ ਤੇ ਅਸੀਂ ਉਹ ਨਵੇਂ ਹੀ ਦੇਨੇ ਆ ਜੇ ਬੱਚਿਆਂ ਨੂੰ ਕੋ ਗਰੀਬਾਂ ਨੂੰ ਕੋ ਟੀ-ਸ਼ਰਟ ਚਾਹੀਦੀਆਂ ਜਾਂ ਹੋਰ ਕੁਛ ਚਾਹੀਦਾ ਵਾ ਉਹ ਸਾਰਾ ਕੁਝ ਮਤਲਬ ਕੋਸ਼ਿਸ਼ ਕਰੀਦੀ ਆ ਬੇ ਜੋ ਮ ਵੇ ਤਾਂ ਚੰਗੀ ਕਿਸੇ ਦੀ ਮਤ ਕੀਤੀ ਜਾਵੇ ਰ ਹਾਲਾਤ ਮੈਂ ਤੁਹਾਨੂੰ ਦੱਸਣ ਲੱਗਾ ਵੀ ਅਸੀਂ ਤੁਰੇ ਜਾਂਦੇ ਸੀਗੇ ਤੇ ਰਸਤੇ ਦੇ ਉੱਤੇ ਸਸਕਾਰ ਹੋ ਰਿਹਾ ਸੀ ਮੈਂ ਰੁਕ ਗਿਆ ਉਹਨਾਂ ਦੇ ਕੋਲ ਤੇ ਮੈਂ ਪੁੱਛਿਆ ਵੀ ਭਾਉ ਜੀ ਗੱਲ ਕੀ ਆ ਮੈਂ ਸਿਰਫ ਧਿਆਨ ਹੀ ਦਿਵਾਉਣਾ ਚਾਹੁੰਦਾ ਵੀ ਨੁਕਸਾਨ ਕਿੰਨਾ ਕੁ ਹੋਇਆ ਉਹ ਆਂਦੇ ਜੀ ਪਾਣੀ ਬਹੁਤ ਜ਼ਿਆਦਾ ਹੋਇਆ ਮਤਲਬ ਇਹਦੇ ਨਾਲ ਇਨਫੈਕਸ਼ਨ ਹੋ ਗਈ ਆ ਤੇ 62 ਸਾਲ ਉਮਰ ਸੀ ਤੇ ਸੜਕ ਦੇ ਉੱਤੇ ਹੀ ਲੋਕ ਮਤਲਬ ਇਹੋ ਜਿਹੇ ਹਾਲਾਤ ਬੜੇ ਆ ਸੜਕਾਂ ਦੇ ਉੱਤੇ ਲੋਕ ਸੰਸਕਾਰ ਕਰ ਰਹੇ ਨੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਜਿਹੜੇ ਲੋਕ ਮੇਰੀ ਇੱਕ ਸੋਚ ਸੀ ਕਿ ਜਿਹੜੇ ਲੋਕ ਸੜਕਾਂ ਦੇ ਉੱਤੇ ਮੰਗਦੇ ਆ ਦੋ ਦੋ ਚਾਰ ਚਾਰ ਲਈ ਲੈ ਲੈਂਦੇ ਮੈਂ ਕਦੀ ਗੁੱਸਾ ਨਹੀਂ ਕੀਤਾ ਵੀ ਇਹਦੇ ਨਾਲ ਦਿੱਕਤ ਕੀ ਆਉਣੀ ਆ ਤੋਂ ਨਾਲ ਪਰ ਮੈਨੂੰ ਸਮਝਾਇਆ ਵੀ ਇਹ ਜਨਾ ਮੁਸ਼ਕਲ ਇਹ ਹੋਣੀ ਆ ਵੀ ਰਾਸ਼ਨ ਮਹੀਨੇ-ਮਹੀਨੇ ਦੋ-ਦੋ ਮਹੀਨੇ ਦਾ ਇਕੱਠਾ ਹੋ ਗਿਆ ਤੇ ਇਹਨਾਂ ਮੁੜਕੇ ਦਿਹਾੜੀ ਲਾਉਣੀ ਆ ਆਇਆ ਕਰਨਾ ਤੇ ਸਾਨੂੰ ਇਹ ਬੜਾ ਪੰਗਾ ਪੈਣਾ ਵਾ ਮਤਲਬ ਇਹੋ ਜਿਹੇ ਹਾਲਾਤ ਵੀ ਮਤਲਬ ਸਮਝਣੇ ਪੈਣੇ ਆ ਵੀ ਜੇ ਰਾਸ਼ਨ ਹੀ ਮਹੀਨੇ ਦੋ ਮਹੀਨੇ ਦਾ ਇਕੱਠਾ ਹੋ ਗਿਆ ਤਾਂ ਨਖੜਾ ਵੀ ਮੈਂ ਦਿਹਾੜੀ ਨਹੀਂ ਲਾਉਦਾ ਫਿਰ ਤੂੰ ਕਰ ਲਾ ਵੀ ਇਹੋ ਜੀਆਂ ਮੁਸ਼ਕਲਾਂ ਦਾ ਜਿਹੜੇ ਸਾਹਮਣਾ ਜਿਹੜਾ ਉਹ ਕਰਨਾ ਪੈਣਾ ਵਾ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਵਾ ਔਰ ਅਸੀਂ ਪਿੰਡ-ਪਿੰਡ ਜਾ ਕੇ ਨਾਲੇ ਤੇ ਜੋ ਸਮਾਨ ਆ ਜੋ ਕਿਸੇ ਨੂੰ ਚਾਹੀਦਾ ਉਹ ਵੰਡਣ ਦੀ ਕੋਸ਼ਿਸ਼ ਕਰਦੇ ਆ ਉਹਦੇ ਨਾਲ ਨਾਲ ਜੇ ਬਹੁਤ ਕੋਈ ਗਰੀਬ ਹੈ ਜਿਹਦਾ ਸਾਰਾ ਕੁਝ ਮਤਲਬ ਚੱਲ ਹੀ ਨਹੀਂ ਸਕਦਾ ਜਿਹੜਾ ਹੁਣ ਮਤਲਬ ਮਰਨ ਕਿਨਾਰੇ ਹੀ ਪੈ ਗਿਆ ਵਾ ਉਹਦੀ ਕੁਛ ਨਾ ਕੁਛ ਮਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਇੱਕ ਦੂਜੇ ਨੂੰ ਮਲਾ ਕੇ ਕੱਲ ਜਿੱਦਾਂ ਮੁੰਡਾ ਨਰਿੰਦਰ ਸੀਗਾ ਉਹਨੂੰ ਦਰਦਾਰ ਗੇਲ ਹੋਣੀ ਇੱਕ ਮੱਝ ਦਾ ਐਲਾਨ ਕਰਕੇ ਵੀ ਮੱਝ ਆਵੇ 1 ਲੱਖ ਡੇਢ ਲੱਖ ਦੀ ਅਸੀਂ ਦੇ ਦੇਵਾਂਗੇ ਅੱਜ ਜਿੱਥੇ ਅਸੀਂ ਕੈਂਪ ਲਾਇਆ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਭਾਉਜੀ ਨੇ ਜੀ ਉਹਨਾਂ ਨੂੰ ਦਿਖਦਾ ਨਹੀਂਗਾ ਬਾਬੇ ਨੇ ਔਰ ਘਰ ਵਾਲੀ ਵੀ ਉਹਨਾਂ ਦੀ ਸਿੱਧਰੀ ਆ ਤੇ ਬੱਚੇ ਛੋਟੇ ਛੋਟੇ ਨੇ ਤੇ ਮਾਂ ਬਹੁਤ ਮਤਲਬ ਬਜ਼ੁਰਗ ਆ ਜਿਹੜੀ ਮੰਝੇ ਤੇ ਬਹਿ ਕੇ ਕੰਮ ਕਰਦੀ ਆ ਵਾਈਫ ਵੀ ਸਿੱਧਰੀ ਆ ਬੰਦੇ ਨੂੰ ਦਿਸਦਾ ਨਹੀਂ ਰੋਟੀ ਪਾਣੀ ਵੀ ਔਖਾ ਤੇ ਛੱਤਾਂ ਚੁੰਦੀਆਂ ਸੀਗੀਆਂ ਮੈਨੂੰ ਸਵੇਰ ਦਾ ਤਿੰਨਾਂ ਦਿੜਾ ਤੋਂ ਫੋਨ ਆਉਣ ਡਿਆ ਸੀਗਾ ਸਾਰ ਹਰਵੰਦ ਸਿੰਘ ਨੇ ਯੂ ਐਸ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਉਹ ਮੈਨੂੰ ਆਂਦੇ ਮੈਂ 80000 ਤੱਕ ਮਤ ਕਰਨੀ ਆ ਹਜ਼ਾਰ ਕ ਡਾਲਰ ਮੈਂ ਦੇਣਾ ਚਾਹੁੰਨਾ ਵਾ ਔਰ ਮੈਂ ਅਜੇ ਉੱਥੇ ਗਿਆ ਤੇ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਵੀ ਇੰਨੀਆਂ ਬਾਲਿਆਂ ਦੀਆਂ ਛੱਤਾਂ ਵਾ ਜੇ ਇਹਨਾਂ ਨੂੰ ਬਦਲਣਾ ਵਾ ਇਹਦੇ ਵਿੱਚ ਕਿੰਨਾ ਕ ਖਰਚਾ ਆਉਣਾ ਸੀਗਾ ਔਰ 80000 ਉਹਨਾਂ ਦਿੱਤਾ ਤੇ 20000 ਰੁਪਇਆ ਮੈਂ ਉਹਨਾਂ ਨੂੰ ਪਾ ਕੇ ਕਹਿਤਾ ਵੀ ਉਹਨਾਂ ਨੂੰ ਦੇ ਦਾਂਗੇ ਤੇ ਜਿਨੇ ਪੈਸੇ ਦਿੱਤੇ ਆ ਸਾਡੀ ਇੱਕ ਸ਼ਰਤ ਵੀ ਹੁੰਦੀ ਆ ਵੀ ਤੁਹਾਨੂੰ ਇੱਥੇ ਆਪਦਾ ਬੰਦਾ ਭੇਜਣਾ ਪਊਗਾ ਉਹਨਾਂ ਨੂੰ ਦੇਣ ਲਈ ਅਸੀਂ ਕਿਸੇ ਦੇ ਨਾਮ ਪੈਸੇ ਫੜਦੇ ਆ ਨਾ ਕਿਸੇ ਅਕਾਊਂਟ ਦੇ ਵਿੱਚ ਪਾਉਨੇ ਆ ਉਹਨਾਂ ਕਹਿਆ ਜੀ ਮੇਰੇ ਪਿਤਾ ਜੀ ਪਰਸੋਂ ਆ ਜਾਣਗੇ ਤੇ ਉਹ 80000 ਰੁਪਇਆ ਦੇ ਦੇਣਗੇ 20 ਮੈਂ ਦੇ ਦੂੰਗਾ ਇਸ ਤਰੀਕੇ ਬਹੁਤ ਸਾਰੇ ਲੋੜਵੰਦੇ ਆ ਜਿਹੜੇ ਤੇ ਬਹੁਤ ਸਾਰੇ ਦੇਣ ਵਾਲੇ ਵੀ ਬਾਹਰ ਬੈਠੇ ਆ ਅਸੀਂ ਇੱਕ ਦੂਜੇ ਨਾਲ ਤਾਲਮਿਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਲੋਕਾਂ ਦੀਆਂ ਛੱਤਾਂ ਡੇਗੀਆਂ ਵਾ ਸਾਰਾ ਜਿੰਨਾ ਜਿੰਨਾ ਵੀ ਸਵਾਰਿਆ ਜਾਵੇ ਤੇ ਉਹ ਸਵਾਰਿਆ ਜਾਊਗਾ ਕਿਉਂਕਿ ਬਹੁਤ ਸਾਰੀਆਂ ਲੋੜਾਂ ਨੇ ਲੋਕ ਬਹੁਤ ਮੁਸ਼ਕਲਾਂ ਦੇ ਵਿੱਚ ਨੇ ਇਸ ਤਰੀਕੇ ਜਿਹੜਾ ਮਤਲਬ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਿਵੇਂ ਅੱਜ ਉਹਨਾਂ ਦਾ ਸਰਜੂਗਾ ਹੋਰ ਇਸ ਤਰੀਕੇ ਜਿਹੜੇ ਬਹੁਤ ਸਾਰੇ ਲੋਕ ਆ ਬਹੁਤ ਗਰੀਬ ਆ ਤੇ ਦੇਣ ਵਾਲੇ ਵੀ ਬੈਠੇ ਆ ਉਹ ਤਾਲਮੇਲ ਵੀ ਕਰਾਇਆ ਜਾਊਗਾ ਔਰ ਦੂਜਾ ਅੱਜ ਤੁਹਾਡੇ ਸਾਹਮਣੇ ਆ ਜਿੰਨਾ ਗਾਹ ਪਾਣੀ ਆਉਣ ਤੱਕ ਪਿਆ ਸੀ ਸੜਕਾਂ ਤੇ ਪਾਣੀ ਸੀਗਾ ਅੱਜ ਰਸ਼ਵੀ ਘਟ ਗਿਆ ਲੋਕ ਆਪਣੇ ਘਰਾਂ ਨੂੰ ਮੁੜ ਜਣਾ ਮੈਂ ਅੱਗੇ ਇੱਕ ਗੱਲ ਕਹੀ ਸੀ ਕਿ ਜਿਹੜੇ ਜਿਹੜੇ ਵੀ ਪੰਜਾਬ ਦਾ ਦਰਦ ਰੱਖਦੇ ਹੋ ਜਿਹੜੇ ਜਿਹੜੇ ਵੀ ਸਮਾਜ ਦਾ ਦਰਦ ਰੱਖਦੇ ਹੋ ਜਦੋਂ ਪਾਣੀ ਉੱਤਰ ਗਿਆ ਆਪਣੇ ਦਿਲ ਚ ਉਹਨਾਂ ਦਰਦ ਜਗਾ ਕੇ ਰੱਖਿਓ ਇਹ ਹੌਲੀ ਹੌਲੀ ਘਟ ਜਾਣਾ ਵਾ ਦੋ ਚੌ ਦਿਨਾਂ ਦੇ ਵਿੱਚ ਤੇ ਉਹਨਾਂ ਦੀਆਂ ਮੁਸ਼ਕਲਾਂ ਥੋੜਾ ਹਲ ਹੋ ਜਾਣੀਆਂ ਵਾ ਫਸਲਾਂ ਖਰਾਬ ਹੋ ਗਈਆਂ ਸਾਮਾਨ ਖਰਾਬ ਹੋ ਗਏ ਬਹੁਤ ਗਰੀਬ ਘਰ ਆ ਜਿਹੜੇ ਮਤਲਬ ਕਮਾ ਕੇ ਹੀ ਖਾਂਦੇ ਆ ਉਹਨਾਂ ਦੀ ਬਾਹ ਫੜ ਕੇ ਰੱਖਿਓ ਕੇਵਲ ਪਾਣੀ ਜਦੋਂ ਚੜਿਆ ਸੀ ਬੋਟ ਵਿੱਚ ਘੁੰਮਦੀਆਂ ਸੀ ਗੱਡੀਆਂ ਤਰਦੀਆਂ ਸੀਆਂ ਡੇਗ ਪੈਂਦੀਆਂ ਸੀ ਤੇ ਉਦੋਂ ਬੜਾ ਦਰਦ ਆਉਂਦਾ ਸੀ ਇਹ ਦਰਦ ਹੁਣ ਵੀ ਘਟਾਇਓ ਤੁਹਾਡੇ ਸਾਹਮਣੇ ਘੜਦਾ ਜਾਂਦਾ ਮੈਂ ਤੇ ਪਹਿਲੇ ਦਿਨ ਤੋਂ ਰੋਲਾ ਪਾਉਂਦਾ ਸੀਗਾ ਔਰ ਮੈਂ ਪਰਮਾਤ ਸੰਗਤ ਵੀ ਪਰਮਾਤਮਾ ਰਹੀ ਹੁੰਦੀ ਆ ਮੈਂ ਕਹਿਣਾ ਵੀ ਅਸੀਂ ਅਜੇ 10 15 ਦਿਨ ਮਹੀਨਾ ਲੋਕਾਂ ਦੀਆਂ ਲੋੜਾਂ ਵੇਖਾਂਗੇ ਅਸੀਂ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਕਿੱਥੇ ਕਿੱਥੇ ਕਿਸੇ ਨੂੰ ਕੀ ਕੀ ਚਾਹੀਦਾ ਵਾ ਕੋ ਪੂਰੀਆਂ ਕਰ ਸਕਦਾ ਹੋਇਆ ਜਾਂ ਸਾਡੇ ਕੁਝ ਨਹੀਂਆ ਕੋ ਹੁੰਦੀਆਂ ਆਈਆਂ ਅਸੀਂ ਇੱਥੋਂ ਭਜਦੇ ਨਹੀਂ ਜਦਣ ਦੇ 29 ਤਰੀਕ ਦੇ ਆਏ ਆ ਜੀ ਆਪਾਂ 29 ਦੇ ਆਏ ਆ ਅਗਲੀ 29 ਕੱਢ ਕੇ ਜਾਵਾਂਗੇ ਮੇਰੀ ਗੱਲ ਯਾਦ ਰੱਖਿਓ ਤੋਂ ਪਹਿਲਾਂ ਨਹੀਂ ਜਾਂਦੇ ਤੁਸੀਂ ਕੱਢੋਗੇ ਵੀ ਭਾਉ ਚਲਜੋ ਸਾਡਾ ਸਰਗਾ ਅਸੀਂ ਆਪਦੇ ਘਰਾਂ 'ਚ ਪਹੁੰਚ ਗਏ ਆ ਅਸੀਂ ਆਪਦੇ ਘਰਾਂ 'ਚ ਸੁਰਖਰੂ ਹੋ ਗਏ ਆ ਉਦੋਂ ਅਸੀਂ ਜਾਵਾਂਗੇ ਉਹਨਾਂ ਚਿਰ ਜਿੱਥੇ-ਜਿੱਥੇ ਵੀ ਅਸੀਂ ਅਪਰੋਚ ਕਰ ਲਾਂਗੇ ਮੈਂ ਨਹੀਂ ਕਹਿੰਦਾ ਵੀ ਹਰ ਜਗ੍ਹਾ ਹੀ ਅਸੀਂ ਘੁੰਮ ਸਕਦੇ ਆ ਜਿਹੜੇ-ਜਿਹੜੇ ਵੀ ਅਸੀਂ 2-4-5 ਪਿੰਡ ਰੋਜ਼ ਦੇ ਕੱਢਾਂਗੇ ਜੋ ਉੱਥੋਂ ਡਿਮਾਂਡ ਹੋਊਗੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਬਲੇ ਸੋਨਿਆਰ ਹੋ ਜੀ ਕੱਲ੍ਹ ਆਉਣੇ 11 ਵਜੇ ਤੁਹਾਨੂੰ